ਕਰੋਨਾ ਤੋਂ ਬਾਅਦ ਜਦੋਂ ਇਕਨੋਮੀ ਮੁੜ ਪੈਰਾਂ 'ਤੇ ਸ਼ੁਰੂ ਹੋਈ ਹੈ, ਸੋ ਇਹਨਾਂ ਨੂੰ ਉਸ ਵੇਲੇ ਬੰਦੇ ਚਾਹੀਦੇ ਸੀਗੇ। ਕਾਫੀ ਸਾਰੇ ਲੋਕਾਂ ਨੂੰ ਉਸ ਵੇਲੇ ਕਾਫੀ ਸਾਰੇ ਜਿਹੜੇ ਵੀਜ਼ੇ ਲੋਕਾਂ ਨੂੰ ਦਿੱਤੇ ਗਏ, ਸਪਾਊਜ਼ਲ ਵੀਜ਼ੇ ਵੀ ਬਹੁਤ ਸਾਰੇ ਦਿੱਤੇ ਗਏ। ਤੁਸੀਂ ਦੇਖੋ ਕਿ ਸਟੂਡੈਂਟ ਆਉਂਦਾ ਸੀਗਾ, ਨਾਲ ਸਪਾਊਸ ਆਉਂਦਾ ਸੀ, ਸੋ ਵਰਕਰ ਆਉਂਦਾ ਸੀਗਾ, ਨਾਲ ਉਹਦੇ ਵੀ ਸਪਾਊਸ ਆਉਂਦਾ ਸੀਗਾ। ਔਰ ਫਿਰ ਇਹਨਾਂ ਨੇ ਵਿੱਚ ਪਾਲਿਸੀ ਲੈ ਕੇ ਆਂਦੀ ਸੀਗੀ ਵੀ 18 ਸਾਲ ਦੇ ਬੱਚੇ ਵੀ ਜੇ ਹੈਗੇ, ਉਹਨਾਂ ਨੂੰ ਵੀ ਓਪਨ ਮਿਲ ਸਕਦਾ, ਵੀ ਜੇ ਤੁਸੀਂ ਇੱਥੇ ਕੈਨੇਡਾ ਦੇ ਵਿੱਚ ਇੱਕ ਕੁਝ ਕੈਟਾਗਰੀ ਦੇ ਵਿੱਚ ਤੁਹਾਡੇ ਕੋਲ ਅਗਰ ਸਕਿਲਡ ਕੈਟਾਗਰੀ ਦੇ ਵਿੱਚ ਵਰਕ ਪਰਮਿਟ ਇੱਥੇ ਹੈਗਾ ਤਾਂ। ਸੋ ਪਰ 2023 ਤੱਕ ਆਉਂਦਿਆਂ ਆਉਂਦਿਆਂ ਇਸ ਤਰ੍ਹਾਂ ਹੋ ਗਿਆ ਸੀਗਾ ਵੀ ਅਗੇਨ ਦੇਖੋ, ਜਿਹੜੇ ਘਰ ਹੈਗੇ ਉਹ ਰਾਤੋਂ ਰਾਤ ਨਹੀਂ ਬਣਨੇ, ਮੈਡੀਕਲ ਸਿਸਟਮ ਹੈਗਾ ਆ, ਹਸਪੀਟਲ ਨਹੀਂ ਬਣਨੇ ਰਾਤੋਂ ਰਾਤ। ਫਿਰ ਕਿਉਂਕਿ ਜਿਹੜੇ ਵਰਕਰ ਆ ਰਹੇ ਸੀਗੇ ਜਾਂ ਸਟੂਡੈਂਟ ਵੀ ਇੱਥੇ ਲੰਬੇ ਸਮੇਂ ਤੋਂ ਰਹਿ ਰਹੇ ਸੀਗੇ, ਉਹਨਾਂ ਦੇ ਵੀ ਅੱਗੇ ਬੱਚੇ ਸੀਗੇ, ਉਹਨਾਂ ਨੂੰ ਵੀ ਸਕੂਲ ਚਾਹੀਦਾ, ਉਹਨਾਂ ਨੂੰ ਮੈਡੀਕਲ ਸਰਵਿਸਿਜ਼ ਚਾਹੀਦੀਆਂ। ਸੋ ਸਕੂਲਾਂ ਦੇ ਵਿੱਚ ਵੀ ਕੰਜੈਸ਼ਨ ਜਿਹੜਾ ਵੱਧ ਰਿਹਾ ਸੀਗਾ, ਪੋਰਟੇਬਲਸ ਐਡ ਹੋ ਰਹੇ ਸੀਗੇ। ਸੋ ਕੈਨੇਡਾ ਦੇ ਵਿੱਚ ਫਿਰ ਇਹ ਇੱਕ ਪੋਲੀਟੀਕਲ ਇਸ਼ੂ ਬਣਿਆ ਹੈਗਾ ਕਿ ਜਦੋਂ ਕਿ ਤੁਹਾਡੇ ਕੋਲ ਇਨਫਰਾਸਟ੍ਰਕਚਰ ਨਹੀਂ ਹੈਗਾ, ਤੁਸੀਂ ਇੰਨੇ ਬੰਦੇ ਬਾਹਰੋਂ ਕਿਉਂ ਬੁਲਾ ਰਹੇ ਹੋ?
ਤੁਸੀਂ ਦਰਵਾਜ਼ੇ ਕਿਉਂ ਸਪਾਟ ਖੋਲ੍ਹਤੇ?
ਬਿਲਕੁਲ ਠੀਕ ਹੈ। ਉਹ ਔਰ ਬਹੁਤ ਹੱਦ ਤੱਕ ਉਹ ਜਾਇਜ਼ ਵੀ ਸੀਗਾ, ਕਿਉਂਕਿ ਉਹਦੇ ਨਾਲ ਜਿਹੜੇ ਕੈਨੇਡੀਅਨ ਸੀਗੇ ਉਹਨਾਂ ਦੀਆਂ ਵੀ ਸਰਵਿਸਿਜ਼ ਜਿਹੜੀਆਂ ਆ ਉਹ ਨੈਗੇਟਿਵਲੀ ਇੰਪੈਕਟ ਹੋ ਰਹੀਆਂ ਸੀ।
ਕਿਤੇ ਨਾ ਕਿਤੇ ਕੈਨੇਡੀਅਨ ਨੇ ਫੀਲ ਕਰਦੇ ਸੀ ਵੀ ਇਹ ਸਾਡਾ ਜੌਬ ਜਿਹੜਾ ਖੋਹ ਰਿਹਾ ਸਾਡੇ ਕੋਲੋਂ, ਸਾਡੇ ਵਾਲੇ ਪਾਸੇ ਬੇਕਾਰੀ ਆ ਰਹੀ ਹੈ।
ਜੀ ਹਾਂਜੀ, ਜੌਬਸ ਦਾ ਵੀ ਸੀਗਾ। ਬਾਕੀ ਤੁਸੀਂ ਦੇਖੋ ਕੰਜੈਸ਼ਨ, ਤੁਸੀਂ ਬੈਂਕਾਂ 'ਚ ਚਲੇ ਜਾਓ, ਲਾਈਨ ਅਪ ਬਹੁਤ ਸੀ। ਤੁਸੀਂ ਚਲੇ ਜਾਓ, ਬਿਲਕੁਲ, ਤੁਸੀਂ ਸਰਕਾਰੀ ਕਿਸੇ ਦਫ਼ਤਰ ਚਲੇ ਜਾਓ, ਤੁਸੀਂ ਅਗਰ ਕੋਈ ਡਾਕਟਰੀ ਸਹਾਇਤਾ ਲੈਣੀ ਹੈ ਐਮਰਜੈਂਸੀ ਦੇ ਵਿੱਚ, ਸਕੂਲਾਂ ਦੇ ਵਿੱਚ ਵੇਟਿੰਗ ਬਹੁਤ ਜ਼ਿਆਦਾ ਸੀਗੀ।
ਭੀੜ ਭੜੱਕਾ ਵੱਧ ਗਿਆ।
ਸੋ ਇਹ ਸਾਰਾ ਇੱਕ ਜਿਹੜਾ ਹੈਗਾ ਸੀ, ਫਿਰ ਗੌਰਮੈਂਟ ਨੇ ਇਹਨੂੰ ਸੋਚਿਆ ਵੀ ਕਿਉਂਕਿ ਬਹੁਤ ਸਾਰੇ ਜਿਹੜੇ ਉਸ ਵੇਲੇ ਕੀ ਹੋ ਰਿਹਾ ਸੀਗਾ ਵੀ ਜਿਹਨਾਂ ਲੋਕਾਂ ਦੇ ਪਰਮਿਟ, ਸਟੱਡੀ ਪਰਮਿਟ ਮੁੱਕ ਰਹੇ ਸੀ ਜਾਂ ਵਰਕ ਪਰਮਿਟ ਵੀ ਮੁੱਕ ਰਹੇ ਸੀਗੇ, ਉਹ ਵਾਪਸ ਜਾਣ ਦੀ ਬਜਾਏ ਕੋਈ ਹੋਰ ਰਸਤਾ ਲੱਭ ਰਹੇ ਸੀਗੇ। ਜਿਸ ਤਰ੍ਹਾਂ ਫਾਰ ਐਗਜ਼ਾਮਪਲ ਕਿ ਉਹਨਾਂ ਨੇ ਰਿਫਿਊਜੀ ਪ੍ਰੋਗਰਾਮ ਦੇ ਵਿੱਚ ਐਪਲੀਕੇਸ਼ਨ ਲਾਉਣੀਆਂ ਸ਼ੁਰੂ ਕਰ ਦਿੱਤੀਆਂ।
ਇਹ ਵੀ ਕਾਫੀ ਪ੍ਰਚਲਿਤ ਹੋ ਗਿਆ ਸੀ।
ਜੀ ਹਾਂਜੀ, ਵੀ ਜਿਹੜਾ ਬੰਦਾ ਹੁਣ ਪਹਿਲਾਂ ਸਟੂਡੈਂਟ ਆਇਆ ਹੈਗਾ, ਉਹਨੇ 2 ਸਾਲ ਪੜ੍ਹਾਈ ਕੀਤੀ, 3 ਸਾਲ ਦਾ ਉਹਨੂੰ ਓਪਨ ਵਰਕ ਪਰਮਿਟ ਮਿਲਿਆ। ਵਿੱਚ ਕਰੋਨਾ ਦੇ ਟਾਈਮ ਦੇ ਉੱਤੇ ਕੁਝ ਲੋਕਾਂ ਨੂੰ ਡੇਢ ਡੇਢ ਸਾਲ ਦੀਆਂ ਵਰਕ ਪਰਮਿਟ ਦੀਆਂ ਐਕਸਟੈਂਸ਼ਨਸ ਵੀ ਮਿਲੀਆਂ PGWP ਦੀਆਂ, ਉਹ ਵੀ ਖਤਮ ਹੋ ਗਈਆਂ। ਤੇ ਜਦੋਂ ਅੱਗੇ ਉਹਨਾਂ ਨੇ ਦੇਖਿਆ ਵੀ ਹੁਣ ਅਸੀਂ ਨਾ ਤਾਂ ਪੱਕੇ ਹੋਏ ਹਾਂ ਤੇ ਨਾ ਸਾਡੇ ਕੋਲ ਹੋਰ ਕੋਈ ਸਟੇਟਸ ਹੁਣ ਬਚਿਆ, ਤਾਂ ਇਸ ਤਰ੍ਹਾਂ ਦੇ ਬਹੁਤ ਸਾਰੇ ਐਪਲੀਕੈਂਟ ਜਿਹੜੇ ਸੀਗੇ, ਫਿਰ ਉਹਨਾਂ ਨੇ ਰਿਫਿਊਜੀ ਪ੍ਰੋਗਰਾਮ ਨੂੰ ਐਕਸੈਸ ਕਰਨਾ ਸ਼ੁਰੂ ਕਰ ਦਿੱਤਾ। ਉਹ ਵੀ ਇੱਕ ਰੀਜ਼ਨ ਬਣਿਆ। ਤਾਂ ਫਿਰ ਜਦੋਂ ਮਾਰਕ ਮਿਲਰ 2023 ਦੇ ਵਿੱਚ ਇਮੀਗ੍ਰੇਸ਼ਨ ਮਿਨਿਸਟਰ ਬਣਦੇ ਆ, ਤਾਂ ਉਹਨਾਂ ਨੇ ਫਿਰ ਸਾਰਾ ਜਦੋਂ ਦੇਖਿਆ ਤੇ ਉਹਨਾਂ ਨੇ ਫਿਰ ਉਦੋਂ ਪ੍ਰੋਗਰਾਮ ਦੇ ਵਿੱਚ ਚੇਂਜਸ ਲਿਆਉਣੀਆਂ ਸ਼ੁਰੂ ਕੀਤੀਆਂ। ਉਦੋਂ ਗਵਰਨਮੈਂਟ ਹਾਲਾਂਕਿ ਲਿਬਰਲ ਦੀ ਸੀਗੀ, ਪਰ ਮਾਰਕ ਮਿਲਰ ਹੋਣਾ ਨੇ ਫਿਰ ਦੇਖਿਆ ਵੀ ਕੈਨੇਡਾ ਦਾ ਇੱਕ ਤਰਲੋਚਨ ਜੀ ਕਾਨੂੰਨ ਹੈ ਜਿਹੜਾ ਕਿ ਇਹ ਕਹਿੰਦਾ ਵੀ ਕੈਨੇਡਾ ਦੇ ਵਿੱਚ ਟੈਂਪਰੇਰੀ ਰੈਜ਼ੀਡੈਂਟਸ ਜਿਹੜੇ ਹੈਗੇ ਆ, ਉਹਨਾਂ ਦੀ ਪਾਪੂਲੇਸ਼ਨ ਜਿਹੜੀ ਹੈ ਉਹ ਟੋਟਲ ਕੈਨੇਡੀਅਨ ਪਾਪੂਲੇਸ਼ਨ ਦੇ 5% ਤੋਂ ਜ਼ਿਆਦਾ ਨਹੀਂ ਹੋਣੀ ਚਾਹੀਦੀ।
ਓਕੇ, ਇੱਕ ਪੈਰਾਮੀਟਰ ਬਣਾਇਆ।
ਇੱਕ ਪੈਰਾਮੀਟਰ ਬਣਾਇਆ ਹੋਇਆ ਵੀ ਮਤਲਬ ਤੁਹਾਡੇ ਘਰ ਦੇ ਵਿੱਚ 5% ਤੋਂ ਵੱਧ ਜਿਹੜੇ ਆ ਉਹ ਟੈਂਪਰੇਰੀ ਰੈਜ਼ੀਡੈਂਟਸ ਨਹੀਂ ਹੋਣੇ ਚਾਹੀਦੇ। ਤੇ ਜਦੋਂ ਇਹਨਾਂ ਨੇ ਕੈਲਕੂਲੇਸ਼ਨ ਕੀਤੀ ਉਸ ਵੇਲੇ ਤਾਂ ਤਕਰੀਬਨ 7% ਤੋਂ ਜ਼ਿਆਦਾ ਟੈਂਪਰੇਰੀ ਰੈਜ਼ੀਡੈਂਟਸ ਦੀ ਪਾਪੂਲੇਸ਼ਨ ਉਦੋਂ ਹੋ ਚੁੱਕੀ ਸੀ।
2% ਤਕਰੀਬਨ ਵੱਧ ਗਈ।
ਹਾਂਜੀ, ਉਹ ਸੀਗੀ ਜਿਹੜੀ ਮਤਲਬ ਇਹਨਾਂ ਦੀ ਕੈਲਕੂਲੇਸ਼ਨ ਦੇ ਵਿੱਚ ਸੀਗੀ।
ਹੂੰ ਹੂੰ
ਬਹੁਤ ਸਾਰੇ ਅਜੇ ਆਊਟ ਆਫ ਸਟੇਟਸ ਜਿਹੜੇ ਲੋਕ ਹੈਗੇ ਆ, ਉਹਦੇ ਬਾਰੇ ਕੋਈ ਡਾਟਾ ਬਹੁਤਾ ਅਵੇਲੇਬਲ ਨਹੀਂ ਹੈ। ਸੋ ਇਹਨਾਂ ਨੇ ਫਿਰ ਉਦੋਂ ਕਿਹਾ ਵੀ ਅਸੀਂ ਜਿਹੜੀ ਉਹ ਪਾਪੂਲੇਸ਼ਨ ਹੈਗੀ ਹੈ ਵੀ ਅਸੀਂ 3 ਸਾਲਾਂ ਦੇ ਵਿੱਚ ਉਹ ਪਾਪੂਲੇਸ਼ਨ ਨੂੰ we will bring back to 5%.